Finance company ਦੀ ਬ੍ਰਾਂਚ 'ਚ ਲੁੱਟ ਦੀ ਵਾਰਦਾਤ, ਪਿਸਤੌਲ ਦੀ ਨੋਕ ਤੇ ਲੁੱਟੀ ਲੱਖਾਂ ਰੁਪਏ ਦੀ ਨਕਦੀ, ਪੁਲਿਸ ਵੱਲੋਂ ਮਾਮਲਾ ਦਰਜ। ਦਸੂਹਾ ਨੇੜੇ ਡਾਕਖਾਨਾ ਰੋਡ ਤੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ, ਜਦੋਂ ਬੀਤੀ ਰਾਤ ਲੁਟੇਰੇ ਇੱਕ finance ਕੰਪਨੀ ਦੀ ਦੁਕਾਨ 'ਚ ਵੜ ਗਏ ਤੇ ਦੁਕਾਨ 'ਚ ਕੰਮ ਕਰ ਰਹੇ ਕਰਮਚਾਰੀਆਂ ਤੋਂ ਪਿਸਤੌਲ ਦੀ ਨੋਕ ਤੇ ਲੱਖਾਂ ਰੁਪਏ ਦੀ ਨਕਦੀ ਖੋਹ ਕੇ ਫਰਾਰ ਹੋ ਗਏ। ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਲਾਕੇ ਦੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਤੋਂ ਜਾਣਕਾਰੀ ਹਾਸਲ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੁਲਿਸ ਵੱਲੋਂ ਅਣਪਛਾਤੇ ਵਿਅਕਤੀਆਂ ਖਿਲਾਫ ਧਾਰਾ ਤਿੰਨ ਸੌ ਉਣਾਸੀ ਬੀ ਦੋ ਆਈਪੀਸੀ ਅਤੇ ਆਰਮਜ਼ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਗਿਆ ਹੈ।
ਜਿਹੜਾ ਅੱਜ ਰਾਤ ਵਾਰਦਾਤ ਹੋਈ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
अ, सर, मेरा नाम अजय है, मैं उत्तराखंड से हूँ, हरिद्वार से। ये रात हम यहाँ पे फ्यूजन micro finance में काम करते हैं। ये हम स्टाफ यहाँ पे छः लड़के थे। रात को साढ़े करीबन साढ़े नौ बजे थे, तीन बंदे आए, दो उत्ते हाथ में उनके हथियार थे। उन्होंने हमें हथियार दिखाए, उनके जो भी आपके पास सारा पैसा पूसा सब उन्होंने ले लिया। हमारी ज़बरदस्ती करी है, मारपीट करी है और हमारे से पैसे लिए।
ਅਹ ਕਿਤਨੀ ਅਮਾਉਂਟ ਸੀ?
ਅਮਾਉਂਟ ਸੀਗੀ ਦੋ ਲੱਖ ਸਤਾਈ ਹਜ਼ਾਰ ਕੁਛ ਸੀ।
ਅਹ ਪੁਲਿਸ ਨੇ ਕੋਈ ਕਾਰਵਾਈ?
हाँ जी, हाँ जी, पुलिस ਨਾਲ ਦੀ ਨਾਲ हम पुलिस में गए तो ਨਾਲ ਦੀ ਨਾਲ हमारे साथ में पुलिस आई थी। पुलिस ने बहुत मेहनत की है, अ, कैमरे चेक करे हैं, इधर उधर अ, जांच पड़ताल की है। उसके बाद में ਸਾਡੀ एफ I R दर्ज करी।
ਟਾਂਡਾ ਉੜਮੁੜ ਤੋਂ ਪੱਤਰਕਾਰ ਅਰਜੁਨ ਜੈਨ ਦੀ ਰਿਪੋਰਟ।